ਜੀ, ਨਾ ਉੱਥੇ ਕੋਈ ਪਹਾੜੀ ਹੈਗੀ ਜੇ, ਨਾ ਉੱਥੇ ਕੋਈ ਫੁੱਲ ਬੂਟੇ, ਨਾ ਕੋਈ ਆਕਾਰ ਹੈ, ਕਿਉਂਕਿ ਅਸੀਂ ਗੁਰਬਾਣੀ ਤੋਂ ਪੁੱਛ ਕੇ ਚੱਲਣਾ। ਗੁਰਬਾਣੀ ਗੁਰੂ ਵਿੱਚ ਦੱਸਿਆ ਵੀ ਉੱਥੇ ਤਾਂ ਸੂਰਜ ਚੰਦ ਵੀ ਨਹੀਂਗਾ ਜਿੱਥੇ ਪਰਮਾਤਮਾ ਬੈਠਾ ਹੈ। ਐ ਸਾਡੀ ਧਰਤੀ ਤੇ ਸੂਰਜ ਚੰਦਰਮਾ ਦਾ ਪ੍ਰਭਾਵ। ਊਹਾਂ ਸੂਰਜ ਨਾਹੀ ਚੰਦ, ਆਦ ਨਿਰੰਜਨ ਕਰੇ ਆਨੰਦ। ਉੱਥੇ ਕੋਈ ਗ੍ਰੰਥ ਵੀ ਨਹੀਂਗਾ ਜੀ, ਨਾ ਕੋਈ ਵੇਦ, ਨਾ ਕੋਈ ਸ਼ਾਸਤਰ, ਜਿੱਥੇ ਪਰਮਾਤਮਾ ਆਪ ਪ੍ਰਕਾਸ਼ ਰੂਪ ਵਿੱਚ ਬੈਠਾ। ਨਾ ਉੱਥੇ ਦਿਨ ਤੇ ਨਾ ਰਾਤ। ਦਿਨ ਰਾਤ ਇਸ ਲੋਕ ਵਿੱਚ ਆ, ਤਾਂ ਹੀ ਕਹਿੰਦੇ ਨਾ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਇੱਥੇ ਆਪਾਂ ਦਿਨ ਦੇ ਟਾਈਮ ਮਾਇਆ ਦੇ ਦੇਸ਼ ਵਿੱਚ ਆ ਜਾਂਦੇ ਹਾਂ, ਰਾਤ ਨੂੰ ਆਪਾਂ ਮਾਇਆ ਦਾ ਦੇਸ਼ ਛੱਡ ਜਾਣਾ, ਉੱਥੇ ਸਾਰੇ ਝਗੜੇ ਖਤਮ ਹੋ ਜਾਂਦੇ ਨੇ। ਤੇ ਜਿੱਥੇ ਪਰਮਾਤਮਾ ਵਸਦਾ ਹੈ ਉੱਥੇ ਕਹਿੰਦੇ ਦਿਨਸ ਨਾ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਵਸੇ ਨਿਰੰਕਾਰਾ, ਕਹੋ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਕਹਿੰਦੇ ਸੰਸਾਰ ਤਾਂ ਕਮਲਾ ਹੋਇਆ ਪਿਆ, ਕੋਈ ਪੱਥਰਾਂ ਚੋਂ ਲੱਭ ਰਿਹਾ, ਬੁੱਤ ਪੂਜੀ ਜਾ ਰਹੇ ਨੇ। ਵੇਖ ਲਓ ਕਿੰਨਾ ਗਿਆਨ ਆ, ਤਾਂ ਵੀ ਬੁੱਤ ਪੂਜੀ ਜਾ ਰਹੇ ਨੇ। ਤੇ ਤੁਰਕ ਜਿਹੜੇ ਨੇ ਮੁਸਲਮਾਨ, ਉਹ ਜਿੱਧਰ ਨੂੰ ਸੂਰਜ ਢਲਦਾ ਏ ਉਧਰ ਨੂੰ ਸਿਜਦਾ ਕਰਦੇ ਨੇ, ਉਹ ਇੱਧਰ ਕਦੀ ਨਹੀਂ ਸਿਜਦਾ ਕਰਨਗੇ। ਸਪੈਸ਼ਲ ਦੇਖਣਗੇ ਵੀ ਲਹਿੰਦਾ ਪਾਸਾ ਕਿਹੜਾ ਹੈ। ਤੇ ਕਬੀਰ ਜੀ ਨੇ ਕਿਹਾ, ਕਬੀਰ ਜੀ ਪਹੁੰਚ ਗਏ ਸੀ ਉੱਧਰ, ਉਹ ਆਂਦੇ ਪਰਮਾਤਮਾ ਤੇਰੀ ਗਤ ਦੋਨਾਂ ਨੂੰ ਨਹੀਂ ਪਤਾ, ਤੇਰਾ ਪਤਾ ਹੀ ਨਹੀਂ ਕਿਸੇ ਨੂੰ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੁਹੋਂ ਨਾ ਪਾਈ। ਮਨ ਰੇ ਸੰਸਾਰ ਅੰਧ ਗਹੇਰਾ, ਚਹੁੰ ਦਿਸ ਪਸਰੇ ਹੋਏ ਜਮ ਜੇਵਾ। ਕਬਤ ਪੜੇ ਪੜ, ਕਵਿਤਾ ਵੀ ਪੜ੍ਹ ਪੜ੍ਹ ਕੇ ਕਹਿੰਦੇ ਮੁੱਕ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਰਾਮ ਨਾਮ ਬਿਨ ਸਭੇ ਬਗੂਤੇ, ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੇ ਉਪਦੇਸ਼ ਕਬੀਰਾ। ਸਾਧ ਸੰਗਤ ਜੀ, ਨਾਮ ਤੋਂ ਬਿਨਾ ਕੋਈ ਪਾਰ ਨਹੀਂ ਹੋਇਆ, ਭਾਵੇਂ ਕੋਈ ਬੁੱਤ ਪੂਜੀ ਜਾਏ, ਭਾਵੇਂ ਪੱਥਰ ਪੂਜੀ ਜਾਏ, ਭਾਵੇਂ ਕੋਈ ਸ਼ਿਵਲਿੰਗ ਪੂਜੀ ਜਾਏ, ਭਾਵੇਂ ਕੋਈ ਦਰਖਤ ਪੂਜੀ ਜਾਏ। ਕਈ ਪਸ਼ੂਆਂ ਨੂੰ ਵੀ ਪੂਜਦੇ ਨੇ ਤੇ ਕਈ ਇੰਨੇ।